ਸਤਿ ਸ਼੍ਰੀ ਅਕਾਲ, ਕਿਵੇਂ ਤੁਸੀਂ ਸਾਰੇ? ਵਧੀਆ? ਦੇਖੋ, ਅਸੀਂ ਹੋ ਗਏ ਰੈਡੀ ਤੇ ਅਸੀਂ ਜਾ ਰਹੇ ਹਾਂ ਅੱਜ ਖਾਟੂ ਸ਼ਾਮ ਮੰਦਰ। ਮੰਮੀ ਵੀ ਮੇਰੇ ਰੈਡੀ ਹੋ ਗਏ, ਦੇਖੋ, ਐਨ ਲਗਾ ਕੇ ਸੁਰਖੀ ਬਿੰਦੀ।
ਖਾਟੂ ਸ਼ਾਮ ਬਾਬੇ ਦੇ ਚੱਲਾਂਗੇ ਫਿਰ।
ਅਸੀਂ ਜਾ ਰਹੇ ਹਾਂ ਖਾਟੂ ਸ਼ਾਮ ਮੰਦਰ। ਅੱਜ ਮੈਂ ਵੀ ਸੂਟ ਪਾਇਆ ਹੈਗਾ, ਮੈਂ ਦਿਖਾਉਂਦੀ ਹਾਂ ਤੁਹਾਨੂੰ।
ਦੇਖੋ ਜੀ, ਦਿਲਜੋਤ ਔਰ ਰਜਤ ਵੀ ਹੋ ਗਏ ਤਿਆਰ। ਰਜਤ ਦਾ ਇਹੀ ਕੋਟ ਫੇਵਰੇਟ ਹੈ, ਇਹੀ ਪਾ ਲੈਂਦਾ ਰੋਜ਼।
ਦੇਖੋ, ਕੱਢ ਲਿਆ ਸੀ ਮੈਂ ਆਪਦਾ ਬੁਲਟ। ਚਲੋ ਰੈਡੀ ਜੀ, ਅਸੀਂ ਚੱਲੇ। ਦੇਖੋ, ਮੰਮੀ ਵੀ ਆ ਗਏ। ਕਰਤਾ ਸੀ ਮੇਨ ਡੋਰ ਬੰਦ। ਜਾ ਰਹੇ ਹਾਂਗੇ। ਦੇਖੋ ਜੀ, ਅਸੀਂ ਜਾ ਰਹੇ ਹਾਂਗੇ, ਨਾਲ ਸਾਡੇ ਰਜਤ ਵੀ ਜਾ ਰਿਹਾ ਹੈ, ਮੰਮੀ ਬੈਠੇ ਨੇ ਮੇਰੇ ਪਿੱਛੇ। ਆਏ ਜਦੋਂ ਅੱਗੇ ਹੀ ਤਾਂ ਨਿਕਲ ਰਿਹਾ ਅੱਗੇ ਨਗਰ ਕੀਰਤਨ ਬਾਬੇ ਦਾ।
ਬੰਦ ਹੋਊਗੀ ਇੱਧਰ ਰਸਤਾ, ਲੰਘ ਰਹੀਆਂ ਨੇ ਤਾਂ ਗੱਡੀਆਂ।
ਉਹ ਦੇਖੋ।
ਬਾਬੇ ਦੀ ਸਵਾਰੀ ਆ ਰਹੀ ਹੈ।
ਇੱਧਰ ਹੈ ਨਹੀਂ ਰਾਹ, ਇਸ ਕਰਕੇ ਅਸੀਂ ਚੱਲੇ ਆਂ ਪਰਾਂ। ਦੇਖੋ ਜੀ, ਸਾਡੇ ਪਿੰਡ ਦੀਆਂ ਕਣਕਾਂ। ਤੁਹਾਨੂੰ ਅਸੀਂ ਪਹਿਲਾਂ ਵੀ ਪਿਛਲੀ ਵੀਡੀਓ ਵਿੱਚ ਦਿਖਾਇਆ।
ਸੋਹਣੀਆਂ ਬੜੀਆਂ ਲੱਗਦੀਆਂ ਨੇ।
ਉਧਰ ਨਗਰ ਕੀਰਤਨ ਨਿਕਲੇ ਸੀ, ਇਸ ਕਰਕੇ ਅਸੀਂ ਦੂਸਰੇ ਰਾਹ ਕਣੀ ਦੀ ਆ ਗਏ। ਉਧਰ ਸਾਨੂੰ ਰਾਹ ਨਹੀਂ ਮਿਲਿਆ ਨਿਕਲਣ ਦਾ। ਇੱਟਾਂ ਵਾਲਾ ਭੱਠਾ। ਅੱਗੇ ਆ ਗਈ ਜੀ ਮੇਨ ਸੜਕ। ਦੇਖੋ, ਅਸੀਂ ਆ ਗਏ ਮੇਨ ਰੋਡ ਤੇ ਜੀ। ਗੱਡੀਆਂ ਚੱਲ ਰਹੀਆਂ ਨੇ, ਦੇਖੋ ਕਿਵੇਂ।
ਰਜਤ ਨੇ ਭਜਾ ਰੱਖਿਆ ਪਹਿਲਾਂ ਮੋਟਰਸਾਈਕਲ।
ਹਾਂ, ਜਮੀ ਨਹੀਂ, ਇਹ ਤਾਂ ਹੌਲੀ ਕਰਦਾ ਹੈਗਾ। ਆ ਦੇਖੋ, ਰਜਤ ਚਲਾ ਰਿਹਾ ਮੋਟਰਸਾਈਕਲ। ਦੇਖੋ ਜੀ, ਅਸੀਂ ਪਹੁੰਚਣ ਵਾਲੇ ਹਾਂ ਖਾਟੂ ਸ਼ਾਮ। ਕਿੰਨੀਆਂ ਗੱਡੀਆਂ ਖੜੀਆਂ ਨੇ, ਦੇਖੋ, ਪੂਰਾ ਗੱਡੀਆਂ ਦਾ ਬਾਜ਼ਾਰ ਹੈ, ਸਟੋਰ ਹੈ ਗੱਡੀਆਂ ਦਾ।
ਉਹ ਸੜਕ ਦੇ ਉੱਤੇ ਜਿੱਥੇ ਪੁਲ ਬਣਾਇਆ ਹੋਇਆ, ਦੇਖਦਾ ਨਹੀਂ? ਉਹਦੇ ਉੱਪਰ ਦੇਖ।
ਇਹ ਦੇਖੋ, ਗੱਡੀਆਂ ਹੀ ਗੱਡੀਆਂ।
ਹਾਂ, ਓਏ, ਓਏ, ਤੂੰ ਕਿੱਧਰ ਦੇਖ ਰਿਹਾ ਤੂੰ?
ਜਿੱਥੇ ਤੱਕ ਨਜ਼ਰ ਮਾਰੋ, ਗੱਡੀਆਂ ਹੀ ਦੀਂਹਦੀਆਂ ਨੇ। ਆ ਦੇਖੋ। ਦੇਖੋ ਜੀ, ਅਸੀਂ ਪਹੁੰਚ ਗਏ ਖਾਟੂ ਸ਼ਾਮ ਮੰਦਰ, ਉਹ ਸਾਹਮਣੇ ਹੈ। ਤੁਹਾਨੂੰ ਵੀ ਹਾਂ, ਉਹ ਦੇਖੋ, ਝੰਡੇ ਦਿਖ ਰਹੇ ਨੇ ਮੰਦਰ ਦੇ।
ਝੰਡੇ ਦਿਖ ਰਹੇ ਨੇ ਮੰਦਰ 'ਚ।
ਸਭ ਤੋਂ ਸੋਹਣਾ ਮੰਦਰ ਖਾਟੂ ਸ਼ਾਮ, ਦੇਖਿਓ।
ਦੇਖੋ ਬਾਬਾ ਜੀ ਦੇ ਝੰਡੇ ਵੀ ਨੇ, ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਦੁਕਾਨ ਤੇ ਆਪਾਂ ਲੈ ਲੈਣਾ ਉਰੇ ਭੋਗ ਬਾਬਾ ਜੀ ਦਾ। ਆਏ ਜੀ ਅੰਦਰ ਹੁਣ ਮੰਦਿਰ ਦੇ।
ਲੈਂਡ ਹੋ ਗਏ ਜੀ ਅਸੀਂ ਅੰਦਰ।
ਜੈ ਖਾਟੂ ਸ਼ਾਮ। ਦੇਖੋ ਉੱਪਰ।
ਜੈ ਹੋ। ਕਿੰਨਾ ਸੋਹਣਾ ਮੰਦਰ ਹੈ ਨਾ।
ਆਹ ਦੇਖੋ, ਜੈ ਖਾਟੂ ਸ਼ਾਮ।
ਕਿਰਪਾ ਕਰਿਓ।
ਚਲੋ। ਹਾਂ, ਆਹ ਦੇਖੋ ਜੀ ਰਾਧਾ ਕ੍ਰਿਸ਼ਨ। ਮੇਰੀ ਮਾਂ ਸ਼ੇਰਾਂ ਵਾਲੀ।
श्याम रंगीला, श्याम का घोड़ा है नीला। श्याम रंगीला, श्याम का घोड़ा है नीला। घोड़े पे है बाबा की सवारियां।
ਜੈ ਬਾਬਾ। ਹਾਂ, ਜੈ ਸ਼ਿਵ ਭੋਲੇ।
घोड़े पे है बाबा की सवारियां।
सांवली सूरतिया पे वारी वारी जाऊं, श्याम प्रभु का मैं लाड लडाऊं। श्याम सरकार है और बड़ा दिलदार है। मशहूर बाबा की कहानियाँ। घोड़े पे है बाबा की सवारियाँ। घोड़े पे है बाबा की सवारियाँ। घोड़े पे है बाबा की सवारियाँ।
ਦੇਖੋ ਜੀ, ਖਾਟੂ ਸ਼ਾਮ ਬਾਬੇ ਦਾ ਫਾਟਕ ਬੰਦ ਹੋ ਚੁੱਕਿਆ। ਹੁਣ 3 ਵਜੇ ਖੁੱਲੂਗਾ ਇਹ ਮੰਦਰ। ਹੁਣ ਆਪਾਂ ਚੱਲਦੇ ਹਾਂ ਘਰੇ।
ਦਰਸ਼ਨ ਹੋ ਗਏ, ਟਾਈਮ ਨਾਲ ਆ ਗਏ ਆਪਾਂ, ਹਨਾ।
ਤੇ ਤੁਹਾਡੀ ਫੋਟੋ ਖਿੱਚਾਂ ਡੈਡੀ ਉਰੇ। ਦੇਖੋ ਜੀ, ਖਾਟੂ ਸ਼ਾਮ ਮੰਦਰ ਹੋ ਗਿਆ ਬੰਦ। ਜੀ ਮੰਦਰ ਚੋਂ।
ਝੰਡੇ ਜੀ ਲਈਏ?
ਲੈ ਲਓ। ਦੇਖੋ ਜੀ, ਕਿਵੇਂ ਖਾਟੂ ਸ਼ਾਮ ਬਾਬੇ ਦੇ ਝੰਡੇ ਲਹਿਰਾ ਰਹੇ ਨੇਗੇ ਮੰਦਰ ਤੇ।
ਅਸੀਂ ਵੀ ਲੈ ਲਿਆ ਝੰਡਾ।
ਹਾਂ ਜੀ, ਅਸੀਂ ਆ ਗਏ ਖਾਟੂ ਸ਼ਾਮ ਮੰਦਰ ਮੱਥਾ ਟੇਕ ਕੇ। ਹੁਣ ਅਸੀਂ ਚੱਲੇ ਆਂਗੇ ਫੋਨ ਵਾਲੀ ਸ਼ਾਪ ਤੇ। ਡੈਡੀ ਦਾ ਫੋਨ ਹੋ ਰਿਹਾ ਹੈਗਾ ਖਰਾਬ ਤੇ ਆਪਾਂ ਫੋਨ ਡੈਡੀ ਦਾ ਦੇ ਕੇ ਆਉਂਦੇ ਹਾਂ ਸਮਰਾਉਣ ਵਾਸਤੇ। ਦੇਖੋ ਜੀ, ਅਸੀਂ ਬਾਜ਼ਾਰ 'ਚ ਪਹੁੰਚ ਗਏ।
ਹੁਣ ਤਾਂ ਨਹੀਂ ਖਾਣਾ ਸਮੋਸਾ ਫਿਰ?
ਦੇਖੋ ਜੀ, ਅਸੀਂ ਆ ਗਏ ਹੋਟਲ ਤੇ, ਤੇ ਅਸੀਂ ਨੇ ਸਮੋਸੇ ਲੈ ਲਏ। ਹੁਣ ਅਸੀਂ ਸਾਰੇ ਲੱਗੇ ਹਾਂ ਸਮੋਸੇ ਖਾਣ।
ਭੁੱਖ ਲੱਗ ਗਈ, ਦੁਪਹਿਰਾ।
ਭੁੱਖ ਲੱਗ ਗਈ ਦੁਪਹਿਰੇ ਦੇ ਟਾਈਮ। ਚਲੋ।
ਦੇਖੋ ਜੀ, ਖਾ ਲਏ ਇਹਨਾਂ ਨੇ ਸਮੋਸੇ, ਹੁਣ ਡੈਡੀ ਚੱਲੇ ਨੇ ਇਹਨਾਂ ਦੇ ਪੈਸੇ ਪੇ ਕਰਨ। ਦੇਖੋ ਦਿਲਜੋਤ ਰੱਜ ਗਈ। ਕੈਸਾ ਸੀ ਸਮੋਸਾ?
ਬਹੁਤ ਅੱਛੇ ਸੀ, ਵਧੀਆ ਸੀ।
ਰਜਤ, ਰਜਤ ਅਜੇ ਖਾ ਰਿਹਾ ਜੀ।
ਅਜੇ ਤੁਹਾਨੂੰ ਟੇਸਟ ਬਾਅਦ 'ਚ ਦੱਸਦਾ ਖਾ ਕੇ। ਇਹ ਅਸੀਂ ਸਮੋਸੇ ਆ ਗਏ ਜੀ ਬਾਹਰ ਹੋਟਲ ਤੋਂ। ਮੰਮੀ ਆਉਂਦੇ ਦੇਖੋ ਪਿੱਛੇ ਝੰਡੇ ਨੂੰ ਲੈ ਕੇ ਨਾਲ।
ਚੰਗਾ।
ਵੀ ਅਸੀਂ ਪਹੁੰਚ ਗਏ ਮੋਬਾਈਲ ਵਾਲੀ ਦੁਕਾਨ ਤੇ। ਹੁਣ ਉਰੇ ਆਪਾਂ ਦਿੰਨੇ ਡੈਡੀ ਦਾ ਮੋਬਾਈਲ ਬਣਾਉਣ ਵਾਸਤੇ।
ਦੇਖੋ ਜੀ।
ਦੇਖੋ ਜੀ, ਅਸੀਂ ਲੈ ਰਹੇ ਹਾਂ ਫੋਨ। ਮੈਨੂੰ ਆਹ ਚੀਜ਼ ਪਸੰਦ ਆਈ ਹੈ ਤੇ ਆਪਾਂ ਹੋਰ ਦੇਖਦੇ ਹਾਂ।
ਉੱਚੀ ਤਾਂ ਬੋਲ।
ਦੇਖੋ, ਕਲਰ ਕਿੰਨਾ ਪਿਆਰਾ ਹੈ ਮੰਮੀ, ਬਰਾਊਨ ਵਾਲੇ।
ਹੋਰ ਦੇਖੋ, ਇਹ ਵੀ ਉਹੀ ਚੀਜ਼ ਹੈ।
ਹਾਂ।
ਠੀਕ ਹੈ ਜੀ।
ਇਹ ਕਲਰ ਵੀ ਸੋਹਣਾ ਹੈ।
ਆਹ ਕਲਰ ਸੋਹਣਾ।
ਆਹ ਦੇਖੋ।
ਚਲੋ ਠੀਕ ਹੈ।
ਫਾਈਨਲ।
ਦੇਖੋ ਜੀ, ਕਿਹੜਾ ਕਰਿਆ ਫਾਈਨਲ ਦਿਲਜੋਤ ਨੇ? ਆਹ ਕਰ ਲਿਆ ਜੀ ਇਹਨੇ ਫਾਈਨਲ। ਦੇਖੋ ਸੋਹਣਾ।
ਫਰੈਂਡਸ, ਮੈਂਨੇ ਕਰ ਲਿਆ ਫਾਈਨਲ ਆਹ ਵਾਲਾ ਫੋਨ। ਦੇਖੋ ਮੇਰਾ ਫੋਨ।
ਚੱਲ ਜੀ, ਦੇਖੋ।
ਚਾਲੂ ਕਰਨਾ।
ਦੇਖੋ, ਮੈਂਨੇ ਔਨ ਕਰਿਆ।
ਔਨ ਹੋ ਗਿਆ।
ਤੁਸੀਂ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਮੇਰਾ ਫੋਨ ਕਿੱਦਾਂ ਦਾ ਲੱਗਿਆ। ਦੇਖੋ, ਔਨ ਹੋ ਗਿਆ। ਦੇਖੋ ਇਹਦੇ ਸਿਸਟਮ ਵਗੈਰਾ।
ਘੈਂਟ ਹੈ ਨਾ ਰਜਤ? ਚੱਲੇ ਅਸੀਂ ਲੈ ਕੇ ਫੋਨ, ਲੈ ਲਿਆ ਅਸੀਂ ਨੇ ਫੋਨ।
ਦੇਖੋ ਮੇਰਾ ਫੋਨ, ਮੋਬਾਈਲ।
ਝੰਡਾ ਵੀ ਲੈ ਲਿਆ ਮੈਂਨੇ। ਚਲੋ ਹੁਣ ਚੱਲੀਏ।
ਹੈਲੋ ਫਰੈਂਡਸ, ਅਸੀਂ ਚੱਲੇ ਹਾਂ ਜੀ ਹੁਣ ਘਰੇ। ਅਸੀਂ ਲੈ ਲਿਆ ਨਵਾਂ ਫੋਨ। ਮੇਰੇ ਡੈਡੀ ਨੇ ਦਵਾਇਆ ਮੈਨੂੰ ਨਵਾਂ ਫੋਨ, ਉਹ ਵੀ 5G। ਅਸੀਂ ਜਾ ਕੇ ਦੇਖਾਂਗੇ ਸੁਪਰੀਆ ਹੋਰਾਂ ਦੇ ਰਿਐਕਸ਼ਨ ਕਿੱਦਾਂ ਦੇ ਨੇ ਫੋਨ ਨੂੰ ਦੇਖ ਕੇ।
ਕਿਵੇਂ ਹੋਣਗੀਆਂ ਉਹ ਨਾ।
ਸਾਡੇ ਰਜਤ ਨੂੰ ਤਾਂ ਬਹੁਤ ਚਾਅ ਚੜਿਆ ਫੋਨ ਦੇਖ ਕੇ।
ਰਜਤ ਦਾ ਫੋਨ ਹੈ ਉਹ, ਮੇਰੇ ਰੱਜੂ ਦਾ। ਖਾਟੂ ਬਾਬਾ ਨੇ ਸਾਨੂੰ ਫੋਨ ਦਵਾਇਆ ਜੀ, ਖਾਟੂ ਸ਼ਾਮ ਬਾਬਾ। ਦਿਲਜੋਤ ਨੂੰ ਤਾਂ ਫੋਨ ਦੀ ਜ਼ਿਆਦਾ ਖੁਸ਼ੀ। ਅਸੀਂ ਲੈ ਲਿਆ ਜੀ ਮੋਬਾਈਲ, ਜੋ ਕਿ ਬਹੁਤ ਸੋਹਣਾ ਹੈ।
ਨਵਾਂ ਹੈ।
ਘਰੇ ਜਾ ਕੇ ਦਿਖਾਵਾਂਗੇ ਅਸੀਂ।
ਨਵਾਂ ਹੈ।
ਨਵੇਂ ਫੋਨ 'ਚ ਬਣਾਵਾਂਗੇ ਹੁਣ ਅਸੀਂ ਵੀਡੀਓ।
ਸੁਪਰੀਆ, ਏਕਤਾ ਵੀ ਆਉਣ ਵਾਲੀਆਂ ਨੇ ਘਰੇ, ਚੱਲ ਕੇ ਦੇਖਦੇ ਹਾਂ।
ਜਿੱਦਾਂ ਦਾ ਸਾਨੂੰ ਫੋਨ ਚਾਹੀਦਾ ਸੀ, ਸਾਨੂੰ ਉਦਾਂ ਦਾ ਹੀ ਮਿਲ ਗਿਆ ਤੇ ਕਵਰ ਵੀ ਸਾਨੂੰ ਉਦਾਂ ਦਾ ਹੀ ਮਿਲਿਆ ਸਾਡੇ ਫੋਨ ਦਾ। ਬਹੁਤ ਸੋਹਣਾ ਹੈ ਨਾ? ਹਾਂ, ਸਾਡੇ ਫੋਨ ਦਾ ਕਲਰ ਵੀ ਬਹੁਤ ਪਿਆਰਾ ਹੈਗਾ। ਦਿਖਾਵਾਂਗੇ ਅਸੀਂ ਸਾਡੇ ਵਲੌਗ ਦੇ ਵਿੱਚ। ਐਵੇਂ ਸਾਡੇ ਵਲੌਗ ਨਾਲ ਬਣੇ ਰਹੋ, ਤੁਹਾਡੀ ਸਪੋਰਟ ਰਹੂਗੀ, ਫਿਰ ਅਸੀਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਦੇਖੋ ਜੀ, ਅਸੀਂ ਪਹੁੰਚ ਗਏ ਸਾਡੇ ਪਿੰਡ, ਘਰ ਦੇ ਮੂਹਰੇ। ਘਰੇ ਮੇਰੀਆਂ ਸਿਸਟਰਸ ਵੀ ਆ ਗਈਆਂ ਸਕੂਲੋਂ। ਦੇਖੋ, ਇਹ ਦੇਖੋ, ਅਸੀਂ ਖਾਟੂ ਸ਼ਾਮ ਵੀ ਗਏ ਸੀਗੇ, ਝੰਡਾ ਲੈ ਕੇ ਆਏ ਅਸੀਂ ਉੱਥੋਂ।
ਖੜ ਜਾ ਜੀ,
ਖੜ ਜਾ। ਸੁਣਦੀ ਹੀ ਨਹੀਂ ਹੈਗੀ ਆ। ਦਿਖਾ ਦਿੰਦੇ ਆ।
ਖਾਟੂ ਬਾਬਾ।
ਖਾਟੂ ਸ਼ਾਮ ਬਾਬਾ
ਪਧਾਰੇ ਸਾਡੇ ਘਰ।
ਅੱਜ ਖਾਟੂ ਸ਼ਾਮ ਗਏ ਸੀ।
ਲੈ ਜੀ, ਦੇਖੋ ਜੀ, ਸੁਪਰੀਆ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ।
ਸੋਹਣਾ ਹੈ?
ਗੇਮਸ ਵੀ ਨੇ। ਗੇਮਾਂ ਦੀ।
ਇੱਕ ਮਿੰਟ, ਇੱਕ ਮਿੰਟ, ਹੱਥੋਂ ਹੱਥੀ ਨਾ ਹੋ।
ਦੇਖੋ ਜੀ, ਸਾਡਾ ਫੋਨ ਦੇਖੋ।
ਕੱਢ ਕੇ ਦਿਖਾ ਜੋਤੀ।
ਮੈਂ ਤੁਹਾਨੂੰ ਪੂਰਾ ਖੋਲ ਕੇ, ਮੈਂ ਕਵਰ ਵੀ ਲੈ ਆਈ, ਦੇਖੋ ਇਹਦਾ।
ਕਿੰਨਾ ਸੋਹਣਾ ਨਾ, ਕਾਫੀ ਜਿਹੇ ਵਾਲਾ। ਦਿਲਜੋਤ ਦੇ ਚਿਹਰੇ ਤੇ ਖੁਸ਼ੀ ਦੇਖੋ।
ਇਹ ਜਿਹਾ ਉਹਦੇ ਕੋਲ ਹੈ, ਸਾਡੀ ਮੈਡਮ ਕੋਲ ਹੈ। ਘੈਂਟ ਆ ਬਾਬੇ।
ਦੇਖੋ ਜੀ, ਦੇਖੋ।
ਦੇਖਿਆ, ਦਵਾਤਾ ਨਾ ਮੰਮੀ ਨੇ ਫੋਨ।
ਮੈਨੂੰ ਤਾਂ ਫੜਵਾ ਦੇ ਇੱਕ ਵਾਰ।
ਆ ਡੈਡੀ ਨੇ ਦਵਾਇਆ ਜੀ ਫੋਨ, ਡੈਡੀ ਜੀ ਨੇ।
ਫੜ ਦੇ, ਇਹਨੂੰ ਦੇਖ ਲੈਂਦੇ ਮਾੜਾ ਜਿਹਾ ਫੜ ਕੇ। ਦੇਖੋ ਜੀ, ਅਸੀਂ ਲੈ ਕੇ ਆਏ ਨਵਾਂ ਫੋਨ, ਤਾਂ ਇਹਨਾਂ ਨੂੰ ਦਿੱਤੀ ਮੈਨੇ ਪਾਰਟੀ, ਸੁਪਰੀਆ ਰੇਖਤਾ ਨੂੰ। ਅਸੀਂ ਉੱਥੇ ਹੀ ਕਰੇ ਆਏ ਸੀ ਇਹ ਪਾਰਟੀ ਫੋਨ ਲੈਣ ਤੋਂ ਪਹਿਲਾਂ ਹੀ।
ਉਦੋਂ ਪਤਾ ਵੀ ਨਹੀਂ ਸੀ ਫੋਨ ਲੈਣਾ।
ਉਦੋਂ ਸਾਨੂੰ ਪਤਾ ਵੀ ਨਹੀਂ ਸੀ ਵੀ ਅਸੀਂ ਨੇ ਨਵਾਂ ਫੋਨ ਲੈ ਲੈਣਾ ਹੈ। ਹਾਂਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਉਰੀ ਐਂਡ। ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਵਿੱਚ। Okay, bye.